ਜਗਦੀਪ ਸਿੰਘ ਜੀ।
ਦੀ ਕੀ ਗੱਲ ਘਟਨਾ ਵਾਪਰੀ ਜਿਹੜੇ ਤੁਹਾਡੇ ਪ੍ਰਤੀ?
ਮੇਰਾ ਬ੍ਰਦਰ ਸੀ, ਮਤਲਬ ਘਰੇ ਮਾੜਾ ਮੋਟਾ ਨਸ਼ਾ ਵਗੈਰਾ ਕਰਦਾ ਸੀ ਹਨਾ, ਤੇ ਸਾਨੂੰ ਚਲੋ ਪਤਾ ਲੱਗਿਆ ਵੀ ਸੈਂਟਰ ਆ ਬਿਸ਼ਨੋਈ ਪਿੰਡ
ਪਿਛਨੰਦੀ ਜੀ।
ਬਿਸ਼ਨੰਦੀ, ਤੇ ਚਲੋ ਅਸੀਂ ਉੱਥੇ ਨੂੰ ਦਾਖਲ ਕਰਵਾਤਾ ਵੀ ਚਲੋ ਠੀਕ ਆ ਵੀ ਵਧੀਆ ਹੋ ਜੂ ਹਨਾ।
ਕਿੰਨੇ ਦਿਨ ਪਹਿਲਾਂ ਦਾਖਲ ਕਰਵਾਇਆ ਸੀ?
ਤੇ ਅਸੀਂ ਦੋ ਮੰਥ ਹੋ ਗਏ ਸਾਨੂੰ।
ਓਕੇ।
ਹਾਂਜੀ, ਦੋ ਮੰਥ ਉੱਥੇ ਰਾਤ ਤੇ ਫਿਰ ਜੀ ਅਹ ਇੱਕ ਤਰੀਕ ਨੂੰ ਸਾਨੂੰ ਉਹਨਾਂ ਨੇ ਫੋਨ ਕੀਤਾ ਵੀ ਤੀਜੇ ਮੰਥ ਦੀ ਪੇਮੈਂਟ ਇੱਥੇ ਜਮ੍ਹਾਂ ਕਰਾ ਜਾਓ। ਚਲੋ ਅਸੀਂ ਪੇਮੈਂਟ ਉੱਥੇ ਜਮ੍ਹਾਂ ਕਰਾਉਣ ਗਏ ਹਨਾ, ਤੇ ਮਤਲਬ ਉਹਨਾਂ ਨੇ ਸਾਨੂੰ ਦਿਖਾਇਆ ਜਦੋਂ ਉਹਦੀ ਹਾਲਤ ਬਹੁਤ ਗੰਭੀਰ ਸੀ, ਮਤਲਬ ਬਹੁਤ ਜ਼ਿਆਦਾ ਇੱਥੇ ਮਤਲਬ ਟੱਕ ਵਗੈਰਾ ਸੀ, ਜਿੱਦਾਂ ਮੰਨ ਲਾ ਕਾਫੀ ਕੁੱਟਿਆ ਹੁੰਦਾ ਨਾ, ਵੀ ਕਮਜ਼ੋਰੀ ਇੰਨੀ ਕਿ ਉੱਥੇ ਬੰਦੇ ਤੋਂ ਉੱਠ ਕੇ ਵੀ ਖੜਾ ਨਹੀਂ ਹੋਇਆ ਜਾਂਦਾ ਸੀ। ਚਲੋ ਹਾਲਤ ਦੇਖੀ ਤੇ ਮਤਲਬ ਉਹਨਾਂ ਦਾ ਅਸੀਂ ਪੁੱਛਿਆ ਵੀ ਕੀ ਗੱਲ ਹੋ ਗਈ ਵੀ ਤੁਸੀਂ ਕੁੱਟਿਆ ਵਗੈਰਾ ਜਾਂ ਕੀ ਹੈ, ਕਹਿੰਦੇ ਬਿਮਾਰ ਆ ਵੀ ਹਨਾ। ਚਲੋ ਫਿਰ ਅਸੀਂ ਆ- ਕੋਈ ਪੈਸਾ ਨਹੀਂ ਭਰਿਆ ਅ, ਤੀਜੇ ਮਹੀਨੇ ਦਾ। ਚਲੋ ਅਸੀਂ ਉਹਨੂੰ ਲੈ ਕੇ ਆ ਗਏ।
ਕੀ ਇਹ ਉਹਨਾਂ ਨੇ ਕਿਹਾ ਸੀ ਲੈ ਜਾਓ ਜਾਂ ਤੁਸੀਂ ਆਪ ਖੁਦ ਆਪਦੀ ਮਰਜ਼ੀ ਨਾਲ ਲੈ ਕੇ?
ਨਹੀਂ, ਖੁਦ ਆਪਦੀ ਮਰਜ਼ੀ ਨਾਲ ਲੈ ਕੇ ਆਇਆ ਜੀ। ਉਹ ਤਾਂ ਸਾਡੇ ਪੈਸੇ ਦੀ ਮੰਗ ਕਰ ਰਹੇ ਸੀ ਵੀ ਤੀਜੇ ਮਹੀਨੇ ਦੇ ਪੈਸੇ ਤੋਂ। ਫਿਰ ਚਲੋ ਉੱਥੋਂ ਲਿਆ ਕੇ ਅਸੀਂ ਤੇ ਸਿੱਧਾ ਹੀ ਮੈਡੀਕਲ ਆ ਗਏ ਜੀ, ਰਾਤ ਨੂੰ ਅੱਠ ਵਜੇ। ਚਲੋ ਮੈਡੀਕਲ ਰੱਖਿਆ ਜੀ, ਰਾਤ ਇਹਨਾਂ ਨੇ ਰੱਖਿਆ ਮੈਡੀਕਲ, ਇਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ ਵੀ ਕੀ ਆ ਕੀ ਨਹੀਂ। ਤੜਕੇ ਇਹਨਾਂ ਨੇ ਸਾਨੂੰ ਛੁੱਟੀ ਦੇ ਦਿੱਤੀ। ਛੁੱਟੀ ਅਸੀਂ ਘਰੇ ਲੈ ਗਏ, ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ।
ਨਹੀਂ, ਜਦੋਂ ਛੁੱਟੀ ਦਿੱਤੀ ਹਸਪੀਟਲ ਵਾਲਿਆਂ ਨੇ ਕੋਈ ਦੱਸਿਆ ਨਹੀਂ ਵੀ ਰਿਪੋਰਟ ਕੀ ਪ੍ਰੋਬਲਮ ਹੈ ਜਾਂ ਇਹਨੂੰ ਸੱਟਾਂ ਵੱਜੀਆਂ, ਉਸ ਦਾ ਇਲਾਜ ਨਹੀਂ ਕੀਤਾ?
ਕੁਛ ਨਹੀਂ ਰਿਪੋਰਟ ਦਿੱਤੀ ਜੀ ਇਹਨਾਂ ਨੇ, ਟੈਸਟ ਕੀਤੇ ਪਰ ਸਾਨੂੰ ਕੁਛ ਨਹੀਂ ਦੱਸਿਆ ਉਹਨਾਂ ਨੇ।
ਤੁਹਾਨੂੰ ਕੀ ਲੱਗਦਾ ਕਿ ਕਿਉਂ ਇਹ ਵਜ੍ਹਾ- ਕੀ ਵਜ੍ਹਾ ਹੋਈ ਹੋਗੀ ਇਹ?
ਸਰ ਕੁੱਟਮਾਰ ਹੋਈ ਉਹਨਾਂ ਨਾਲ।
ਕਿੱਥੇ?
ਸੈਂਟਰ 'ਚ ਜੀ।
ਕਿਹੜੇ ਸੈਂਟਰ 'ਚ? ਉਹਨਾਂ ਨਾਲ ਕੋਈ ਗੱਲਬਾਤ ਕੀਤੀ ਇਸ ਸੰਬੰਧੀ ਕੋਈ ਗੱਲ?
ਹਾਂਜੀ, ਉਹ ਕਹਿੰਦੇ ਨਹੀਂ ਕੀਤਾ, ਪਰ ਉਹਨਾਂ ਨੇ ਖੁਦ ਬਿਆਨ ਦਿੱਤਾ ਸੀ ਮੇਰੇ ਨਾਲ ਕੁੱਟਮਾਰ ਹੋਈ ਹੈ ਜੀ।
ਹੂੰ। ਹੁਣ ਕੀ ਕਾਰਵਾਈ ਕਿਸ ਤਰ੍ਹਾਂ ਦੀ ਕਰਨੀ ਹੈ?
ਕਾਰਵਾਈ ਚਾਹੁੰਦੇ ਸੀ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਮਤਲਬ ਜੋ ਵੀ ਪ੍ਰਾਈਵੇਟ ਚੱਲ ਰਹੇ ਆ ਇਹਨਾਂ ਨੂੰ ਬੰਦ ਕਰਨਾ ਚਾਹੀਦਾ, ਕਿਉਂਕਿ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਇਸ ਸੰਬੰਧੀ ਜਾਂ ਕੋਈ ਤੁਹਾਡੇ ਵੱਲੋਂ ਕੰਪਲੇਂਟ ਲਗਾਈ ਹੈ?
ਪੁਲਿਸ ਵੱਲੋਂ ਸਰ ਚੱਲ ਰਹੀ ਹੈ ਕਾਰਵਾਈ, ਪਰ ਸਾਨੂੰ ਹਜੇ ਕਿਸੇ ਨੇ ਕੁਛ ਨਹੀਂ ਦੱਸਿਆ।
ਇਹ ਮਾਮਲਾ ਸਰ ਇਹ ਸੀਗਾ ਕਿ ਦੋ ਮਹੀਨੇ ਪਹਿਲਾਂ ਜਿਹੜਾ ਕੁਲਦੀਪ ਨਾਂ ਦਾ ਲੜਕਾ, ਜਿਹੜਾ ਦੀਪ ਸਿੰਘ ਵਾਲੇ ਤੋਂ ਆ, ਉਹ ਬਸ਼ਨੰਦੀ ਪਿੰਡ ਦੇ ਵਿੱਚ ਇੱਕ ਨਸ਼ਾ ਛਡਾਊ ਕੇਂਦਰ ਆ ਜਿਹੜਾ ਪ੍ਰਾਈਵੇਟ ਤੌਰ ਤੇ ਜਿਹੜਾ ਉਹਨਾਂ ਨੇ ਆਪਦਾ ਨਿੱਜੀ ਖੋਲ੍ਹਿਆ ਹੋਇਆ, ਜਿਹੜਾ ਮਾਨਤਾ ਪ੍ਰਾਪਤ ਵੀ ਨਹੀਂਗਾ। ਤੇ ਉੱਥੇ ਨਾ ਹੀ ਉਸ ਸੈਂਟਰ ਦੇ ਵਿੱਚ ਕੋਈ ਡਾਕਟਰ ਆ, ਅਸੀਂ ਪੜਤਾਲ ਕੀਤੀ ਆ ਸਾਰੀ, ਤੇ ਨਾ ਹੀ ਕੋਈ ਉੱਥੇ ਕੋਈ ਉਹਨਾਂ ਨੂੰ ਖਾਦ ਖੁਰਾਕ ਚੰਗੀ ਜਿਹੜੀ ਦਿੱਤੀ ਜਾਂਦੀ ਸੀ। ਚਾਹੀਦਾ ਤਾਂ ਇਹ ਸੀਗਾ ਕਿ ਜਿਹੜੇ ਨਸ਼ਾ ਛੱਡ ਰਹੇ ਆ, ਜਿਨ੍ਹਾਂ ਦਾ ਨਸ਼ਾ ਛਡਾ ਰਹੇ ਆ, ਉਹਨਾਂ ਨੂੰ ਕੋਈ ਚੰਗੀ ਖੁਰਾਕ ਦਿੱਤੀ ਜਾਂਦੀ, ਕੋਈ ਚੰਗੇ ਉੱਥੇ ਡਾਕਟਰ ਹੁੰਦੇ ਉਹਨਾਂ ਨੂੰ ਦਵਾਈ ਵਗੈਰਾ ਦੇਣ ਲਈ। ਪਰ ਉਹਨਾਂ ਕੋਲ ਇੱਕੋ ਹੀ ਇਲਾਜ ਸੀਗਾ, ਡਾਂਗ ਹੀ, ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਬਸ ਛਿੱਤਰ ਪਰੇਡ ਉਹਦੀ ਕਰਦੇ ਆ। ਇਹੋ ਹੀ ਕੁਛ ਕੁਲਦੀਪ ਦੇ ਨਾਲ ਹੋਇਆ ਜੀ। ਕੁਲਦੀਪ ਨੂੰ ਵੀ ਜਦੋਂ ਉਹਨਾਂ ਨੇ ਤੀਸਰੇ ਮਹੀਨੇ ਦੀ ਇਹਨਾਂ ਦੀ ਪੇਮੈਂਟ ਜਮ੍ਹਾਂ ਕਰਾਉਣ ਲਈ ਇਹਨਾਂ ਦੇ ਪਰਿਵਾਰ ਨੂੰ ਫੋਨ ਕਰਕੇ ਸੱਦਿਆ, ਇਹਨਾਂ ਨੇ ਦੇਖਿਆ ਜਾ ਕੇ ਵੀ ਉਹਦੇ ਸੱਟਾਂ ਲੱਗੀਆਂ ਹੋਈਆਂ ਸੀ। ਉਹਨਾਂ ਤੋਂ ਪੁੱਛਿਆ ਵੀ ਇਹ ਕੀ ਕਾਰਨ ਹੈ, ਇਹਦੇ ਸੱਟਾਂ ਕਿਵੇਂ ਲੱਗੀਆਂ? ਉਹਨਾਂ ਦਾ ਇਹੀ ਕਹਿਣਾ ਸੀ ਕਿ ਇਹ ਬਿਮਾਰ ਆ, ਇਹਨੂੰ ਤੁਸੀਂ ਲੈ ਜਾਓ। ਜਦੋਂ ਲਿਆਏ ਤੇ ਹਸਪੀਟਲ ਦੇ ਵਿੱਚ ਇਹਨਾਂ ਦਾਖਲ ਕਰਵਾਤਾ। ਇੱਥੋਂ ਡਾਕਟਰਾਂ ਨੇ ਵੀ ਕੋਈ ਉਹਦੀ ਹਾਲਤ 'ਚ ਕੋਈ ਸੁਧਾਰ ਨਾ ਆਉਂਦਾ ਦੇਖ ਕੇ ਸ਼ਾਇਦ ਛੁੱਟੀ ਦੇਤੀ।
ਤੇ ਉਹਦੀ ਜਿਹੜੀ ਡੈਥ ਹੋ ਗਈ ਆ। ਪੁਲਿਸ ਤੋਂ ਮੰਗ ਕੀਤੀ ਐਸਐਸਪੀ ਸਾਹਿਬ ਨੂੰ ਲਿਖਤੀ ਸ਼ਿਕਾਇਤ ਦੇ ਕੇ ਵੀ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪੁਲਿਸ ਨੇ ਤਿੰਨ ਸੌ ਚਾਰ ਦਾ ਜਿਹੜਾ ਮੁਕੱਦਮਾ ਦਰਜ ਕਰਤਾ ਧਾਰਾ ਚੌਂਤੀ ਲਾ ਕੇ ਨਾਲ, ਠੀਕ ਆ। ਤੇ ਉਹਦੇ ਵਿੱਚ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਅਨਲੀਗਲ ਕੰਮ ਆ, ਉਹ ਵੀ ਉਹਨਾਂ ਦੀ ਪੜਤਾਲ ਕਰਕੇ ਜਿਹੜਾ ਉਹਨਾਂ ਦੇ ਜੁਰਮ ਦੇ ਵਿੱਚ ਜਿਹੜਾ ਹੋਰ ਵੀ ਵਾਧਾ ਕੀਤਾ ਜਾਵੇ, ਤੇ ਮੰਗ ਕਰਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਨਾਲ ਪੰਜਾਬ ਸਰਕਾਰ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਕਿਰਪਾ ਕਰਕੇ ਜੇ ਲੋਕ ਵੀ ਚਾਹੁੰਦੇ ਆਪਦੇ ਧੀਆਂ ਪੁੱਤਾਂ ਨੂੰ ਬਚਾਉਣਾ ਨਸ਼ੇ ਤੋਂ, ਸੈਂਟਰਾਂ ਦੇ ਵਿੱਚ ਭੇਜ ਰਹੇ ਆ, ਤੇ ਸਰਕਾਰ ਕਿਰਪਾ ਕਰਕੇ ਸਰਕਾਰੀ ਸੈਂਟਰ ਖੋਲ੍ਹੇ, ਉੱਥੇ ਡਾਕਟਰਾਂ ਦਾ ਪ੍ਰਬੰਧ ਹੋਵੇ, ਉਹਨਾਂ ਦੇ ਖਾਣ ਪੀਣ ਦਾ, ਰਿਹਾਇਸ਼ ਦਾ ਕੋਈ ਪ੍ਰਬੰਧ ਹੋਵੇ ਚੰਗਾ। ਇਸ ਤਰ੍ਹਾਂ ਜਿਹੜੇ ਆ ਕਸਾਈ ਖਾਨੇ ਖੁੱਲ੍ਹੇ ਆ, ਇਹਨਾਂ ਨੂੰ ਬੰਦ ਕਰਵਾ ਕੇ ਇਹਨਾਂ ਤੇ ਜਿਹੜੀ ਤੁਰੰਤ ਕਾਰਵਾਈ ਕੀਤੀ ਜਾਵੇ।
ਇੱਕ ਲੜਕੇ ਦੀ ਮੌਤ ਹੋਈ ਹੈ ਜਿਸ ਦੇ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਆ ਕਿ ਨਸ਼ਾ ਛੁਡਾਊ ਕੇਂਦਰ ਦੌਰਾਨ ਉਸ ਦੀ ਕੁੱਟਮਾਰ ਹੋਈ ਹੈ ਜਦੋਂ ਉਹ ਦਾਖਲ ਸੀਗਾ। ਕੀ ਮਾਮਲਾ ਸੀ ਸਾਰਾ, ਹੁਣ ਤੁਹਾਡੇ ਕੋਲ ਕਿਸ ਤਰ੍ਹਾਂ ਦੀ ਸ਼ਿਕਾਇਤ ਹੈ?
ਮਾਮਲਾ ਇਹ ਹੈ ਕਿ ਕੁਲਦੀਪ ਸਿੰਘ ਸਨ of ਸੋਮਾ, ਵਾਸੀ ਦੀਪ ਸਿੰਘ ਵਾਲਾ, ਜੋ ਮਿਤੀ ਇੱਕੀ ਦਸ ਤੇਈ ਨੂੰ ਅ, ਦਾਖਲ ਕਰਵਾਇਆ ਗਿਆ ਸੀ ਸੈਂਟਰ ਦੇ ਵਿੱਚ ਪਿੰਡ ਬਸਨੰਦੀ। ਮਿਤੀ ਇੱਕੀ ਬਾਰਾਂ ਤੇਈ ਨੂੰ ਉਹਨੂੰ ਅ, ਉੱਥੋਂ ਲੈ ਕੇ ਆਂਦਾ ਤੇ ਮੈਡੀਕਲ ਦੇ ਵਿੱਚ ਦਾਖਲ ਕਰਾਇਆ ਗਿਆ। ਉਸ ਤੋਂ ਜਿਸ ਦੀ ਮੌਤ ਹੋ ਗਈ ਹੈ ਤੇ ਬਣਦੀ ਕਾਰਵਾਈ ਕੀਤੀ ਗਈ ਹੈ।
ਸਰ, ਕੀ ਇਲਜ਼ਾਮ ਕੀ ਲੱਗੇ ਜਿਹੜੀ ਤੁਹਾਡੇ ਕੋਲ ਜਿਹੜੀ ਕੰਪਲੇਂਟ ਆਈ, ਉਹਦੇ 'ਚ ਇਲਜ਼ਾਮ ਕੀ ਲਗਾਏ ਗਏ?
ਮੁਕੱਦਮਾ ਨੰਬਰ ਇਲਜ਼ਾਮ ਤੇ ਮੁਕੱਦਮਾ ਨੰਬਰ ਦੋ ਸੌ ਦੋ ਸੌ ਛੇ ਮਿਤੀ ਤੇਈ ਬਾਰਾਂ ਤੇਈ ਅੰਡਰ ਸੈਕਸ਼ਨ ਤਿੰਨ ਸੌ ਚਾਰ ਚੌਂਤੀ ਆਈਪੀਸੀ ਦਰਜ ਰਜਿਸਟਰ ਥਾਣਾ ਜੈਤੋ ਕੀਤਾ ਗਿਆ।
ਸਰ, ਕੋਈ ਇਸ ਮਾਮਲੇ ਵਿੱਚ ਕਿਸੇ ਦੀ ਕੋਈ ਗ੍ਰਿਫਤਾਰੀ ਹੋਈ ਹੈ ਜਾਂ ਨਹੀਂ?
ਨਹੀਂ ਜੀ,
ਪੜਤਾਲ ਪੜਤਾਲ।
ਪੋਸਟਮਾਸਟਰ ਕਰਵਾਇਆ ਗਿਆ। ਪੋਸਟਮਾਸਟਰ ਹੋਣ ਤੋਂ ਬਾਅਦ ਅ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।